ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Milan cut piece center Jaito ਵਿੱਚ ਸਾਰੇ ਗਾਹਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਨਵੇਂ ਸਟਾਕ ਦੀ ਇੱਕ ਹੋਰ ਵੀਡੀਓ ਲੈ ਕੇ ਦੁਬਾਰਾ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਜਿਹੜੀ ਅਸੀਂ ਤੁਹਾਨੂੰ ਵੈਰਾਈਟੀ ਦਿਖਾਉਣ ਜਾ ਰਹੇ ਹਾਂ ਜੀ, ਇਹ ਸਾਡੇ ਕੋਲੇ ਵਰਕ ਵਾਲੇ ਸੂਟ ਆਏ ਹੋਏ ਆ ਜੀ। ਪਿਓਰ ਕਾਟਨ ਦੇ ਵਰਕ ਵਾਲੇ ਸੂਟ ਹੈ ਜੀ। ਬਹੁਤ ਹੀ ਵਾਜਬ ਰੇਟ ਦੇ ਵਿੱਚ ਅੱਜ ਆਪਾਂ ਇਹ ਦੇਵਾਂਗੇ ਜੀ। ਬਹੁਤ ਹੀ ਵਧੀਆ ਇਹ ਕੱਪੜਾ ਹੈ ਜੀ। ਪੰਜ ਸੌ ਰੁਪਏ ਦੇ ਵਿੱਚ ਅੱਜ ਇਹ ਆਪਾਂ ਤਿੰਨ ਸੂਟ ਦੇਵਾਂਗੇ ਜੀ। ਬਹੁਤ ਹੀ ਵਧੀਆ ਇਹ ਕੱਪੜਾ ਹੈ ਜੀ। ਨੈਕਸਟ ਜਿਹੜੀ ਆਪਾਂ ਵੈਰਾਈਟੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਹੈ ਰਿਓਨ ਫੈਬਰਿਕ ਦੇ ਸੂਟ ਜੀ। ਇਹ ਵੀ ਬਹੁਤ ਸੋਹਣਾ ਕੱਪੜਾ ਹੈ ਜੀ। ਪੰਜ ਸੌ ਰੁਪਏ ਦੇ ਵਿੱਚ ਇਹ ਵੀ ਅੱਜ ਆਪਾਂ ਤੁਹਾਨੂੰ ਤਿੰਨ ਸੂਟ ਦੇਵਾਂਗੇ ਜੀ। ਇਹਦੇ ਵਿੱਚ ਆਪਣੇ ਕੋਲੇ ਇੰਨਾ ਕੁ ਸਟਾਕ ਅਵੇਲੇਬਲ ਹੈ ਜੀ। ਦੋ ਤਿੰਨ ਦਿਨ ਹੋ ਗਏ ਜੀ ਇਹ ਮਾਲ ਆਏ ਨੂੰ, ਕਾਫੀ ਸਟਾਕ ਕਲੀਅਰ ਹੋ ਗਿਆ ਜੀ। ਇੰਨਾ ਕੁ ਸਟਾਕ ਆਪਣੇ ਕੋਲੇ ਅਵੇਲੇਬਲ ਹੈ ਜੀ। ਅਗਲੀ ਵੈਰਾਈਟੀ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਇਹ ਹੈ ਪ੍ਰਿੰਟਡ ਸੂਟ। ਇਹ ਵੀ ਬਹੁਤ ਸੋਹਣਾ ਫੈਬਰਿਕ ਹੈ। ਇਹ ਆਪਾਂ ਅੱਜ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਦੋ ਸੂਟ ਦੇਵਾਂਗੇ ਜੀ। ਅਗਲੀ ਵੈਰਾਈਟੀ ਵੱਲ ਆਪਾਂ ਵਧਦੇ ਹਾਂ ਜੀ। ਇਹ ਅੱਜ ਆਪਾਂ ਤੁਹਾਨੂੰ ਦੇਵਾਂਗੇ ਜੀ ਪਿਓਰ ਕਾਟਨ ਦੇ ਸੂਟ ਸਿਰਫ ਤਿੰਨ ਸੌ ਰੁਪਏ ਦੇ ਵਿੱਚ। ਪਿਓਰ ਕਾਟਨ ਦਾ ਸੂਟ ਹੈ ਜੀ। ਇਹਦਾ ਜੈਂਪਰ ਹੈ ਅਤੇ ਆਹ ਇਹਦੀ ਬੋਟਮ ਹੈ ਜੀ, ਅਤੇ ਆਹ ਵਾਲਾ ਇਹਦੇ ਨਾਲ ਪਿਓਰ ਕਾਟਨ ਦਾ ਬਹੁਤ ਹੀ ਸੋਹਣਾ ਦੁਪੱਟਾ ਹੈ ਜੀ। ਇਹ ਸੂਟ ਸਿਰਫ ਆਪਾਂ ਤਿੰਨ ਸੌ ਰੁਪਏ ਦੇ ਵਿੱਚ ਅੱਜ ਦੇਵਾਂਗੇ ਜੀ। ਆਪਣੇ ਕੋਲੇ ਇਹਦੇ ਵਿੱਚ ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇੱਧਰ ਵੀ ਆਪਣੇ ਕੋਲੇ ਆਹ ਸਟਾਕ ਪਿਆ ਹੈਗਾ ਜੀ। ਸਿਰਫ ਤਿੰਨ ਸੌ ਰੁਪਏ ਦੇ ਵਿੱਚ ਪਿਓਰ ਕਾਟਨ ਦਾ ਵਿਦ ਦੁਪੱਟਾ ਸੂਟ ਦੇਵਾਂਗੇ ਜੀ ਆਪਾਂ। ਨੈਕਸਟ ਅਗਲੀ ਵੈਰਾਈਟੀ ਵੱਲ ਵਧਦੇ ਹਾਂ ਜੀ। ਇਹ ਆਪਣੇ ਕੋਲੇ ਕੈਮਰਿਕ ਕਾਟਨ ਦੇ ਸੂਟ ਆਏ ਹੋਏ ਆ ਜੀ। ਸਿਰਫ ਤਿੰਨ ਸੌ ਰੁਪਏ ਦੇ ਵਿੱਚ ਆਪਾਂ ਇਹ ਕੈਮਰਿਕ ਕਾਟਨ ਦਾ ਸੂਟ ਦੇਵਾਂਗੇ ਜੀ। ਇੱਕ ਆਹ ਵਾਲੀ ਵੈਰਾਈਟੀ ਆਪਣੇ ਕੋਲ ਆਈ ਹੈ ਜੀ। ਇਹ ਪਿਓਰ ਕਾਟਨ ਦਾ ਸੂਟ ਹੈ ਜੀ। ਪੰਜ ਮੀਟਰ ਕੱਪੜਾ ਹੈ ਜੀ। ਇਹ ਮੈਚਿੰਗ ਸੂਟ ਹੈ, ਬੰਦਨੀ ਦਾ ਡਿਜ਼ਾਈਨ ਹੈ ਜੀ। ਵਧੀਆ ਕੁਆਲਿਟੀ ਦਾ ਕੱਪੜਾ ਹੈ। ਸਿਰਫ ਤਿੰਨ ਸੌ ਰੁਪਏ ਦੇ ਵਿੱਚ ਸੂਟ ਦੇਵਾਂਗੇ ਜੀ ਆਪਾਂ। ਨੈਕਸਟ ਜਿਹੜੇ ਆਪਣੇ ਕੋਲ ਵੈਰਾਈਟੀ ਆਈ ਹੈ ਜੀ, ਇਹ ਕੁੜਤੇ ਪਜਾਮੇ ਹੈ ਜੀ। ਪੰਜ ਸੌ ਰੁਪਏ ਦੇ ਵਿੱਚ ਤਿੰਨ ਕੁੜਤੇ ਪਜਾਮੇ ਆਪਾਂ ਦੇਵਾਂਗੇ ਜੀ। ਅਗਲੀ ਵੈਰਾਈਟੀ ਵੱਲ ਵਧਦੇ ਹਾਂ ਜੀ ਆਪਾਂ। ਆਪਣੇ ਕੋਲ ਇਹ ਫੁੱਲ ਵੈਲ ਆਈ ਹੈ ਜੀ ਵਿਜੇਦੀਪ ਕੰਪਨੀ ਦੀ। ਸਿਰਫ ਪੈਂਤੀ ਰੁਪਏ ਮੀਟਰ ਅੱਜ ਆਪਾਂ ਇਹ ਦੇਵਾਂਗੇ ਜੀ। ਇਹ ਵਾਲਾ ਸਟਾਕ ਆਪਣੇ ਕੋਲੇ ਅਵੇਲੇਬਲ ਹੈ ਜੀ ਇਹਦੇ ਵਿੱਚ। ਅਗਲੀ ਵੈਰਾਈਟੀ ਵੱਲ ਆਪਾਂ ਵਧਦੇ ਹਾਂ ਜੀ। ਪਿਓਰ ਕਾਟਨ ਦੇ ਸੂਟ ਆਪਣੇ ਕੋਲੇ ਆਏ ਹੋਏ ਆ ਜੀ ਵਿਦ ਦੁਪੱਟਾ। ਦੇਖੋ, ਆਲ ਓਵਰ ਸੂਟ ਹੈ ਜੀ ਇਹ, ਤੇ ਪਿਓਰ ਕਾਟਨ ਦਾ ਇਹਦੇ ਨਾਲ ਫੁੱਲ ਸਾਈਜ਼ ਦਾ ਬਹੁਤ ਹੀ ਸੋਹਣਾ ਦੁਪੱਟਾ ਹੈ ਜੀ। ਸਿਰਫ ਤਿੰਨ ਸੌ ਰੁਪਏ ਦੇ ਵਿੱਚ ਅੱਜ ਆਪਾਂ ਇਹ ਸੂਟ ਦੇਵਾਂਗੇ ਜੀ। ਆਹ ਦੇਖੋ, ਇਹ ਇਹਦਾ ਦੁਪੱਟਾ ਹੈ ਜੀ।
ਸਿਰਫ ਤਿੰਨ ਸੌ ਰੁਪਏ ਦੇ ਵਿੱਚ ਅੱਜ ਇਹ ਆਪਾਂ ਸੂਟ ਦੇਵਾਂਗੇ। ਇਹਦੇ ਵਿੱਚ ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਸ ਤੋਂ ਇਲਾਵਾ ਵੀ ਆਪਣੇ ਕੋਲੇ ਹੋਰ ਵੀ ਸਟਾਕ ਇਸ ਮਾਲ ਦਾ ਹੈਗਾ ਜੀ। ਸਿਰਫ ਤਿੰਨ ਸੌ ਰੁਪਏ ਦੇ ਵਿੱਚ ਅੱਜ ਇਹ ਸੂਟ ਦੇਵਾਂਗੇ ਜੀ। ਅਗਲੀ ਵੈਰਾਈਟੀ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਇਹ ਹੈ ਮਫਤਲਾਲ ਕੰਪਨੀ ਦੀ ਮੋਡਾਲ। ਬਹੁਤ ਹੀ ਵਧੀਆ ਕੁਆਲਿਟੀ ਦਾ ਇਹ ਕੱਪੜਾ ਹੈ ਜੀ ਅਤੇ ਬਹੁਤ ਹੀ ਵਧੀਆ ਡਿਜ਼ਾਈਨ ਇਹਦੇ ਵਿੱਚ ਆਪਣੇ ਕੋਲੇ ਆਏ ਹੋਏ ਆ ਜੀ। ਇਸ ਤੋਂ ਇਲਾਵਾ ਨੈਕਸਟ ਜਿਹੜੀ ਆਪਾਂ ਤੁਹਾਨੂੰ ਵੈਰਾਈਟੀ ਦਿਖਾਉਣ ਜਾ ਰਹੇ ਹਾਂ ਜੀ, ਏ ਕੇ ਟੈਕਸ ਦੀ ਇਹ ਕੈਮਰਿਕ ਹੈ ਜੀ। ਇਹ ਟੂ ਬਾਈ ਟੂ ਕੈਮਰਿਕ ਹੈ ਜੀ ਏ ਕੇ ਟੈਕਸ ਦੀ। ਜਿਹੜੇ ਕਸਟਮਰ ਮਿਕਸ ਕੱਪੜਾ ਬਿਲਕੁਲ ਵੀ ਨਹੀਂ ਪਾ ਸਕਦੇ, ਉਹਨਾਂ ਵਾਸਤੇ ਇਹ ਕੱਪੜਾ ਬਹੁਤ ਹੀ ਵਧੀਆ ਰਹਿੰਦਾ ਜੀ। ਬਹੁਤ ਹੀ ਵਧੀਆ ਕੱਪੜਾ ਹੈ ਜੀ ਇਹ ਵਾਲਾ। ਕਈ ਵਾਰੀ ਡਾਕਟਰ ਕਹਿ ਦਿੰਦੇ ਆ ਜੀ ਵੀ ਤੁਸੀਂ ਪਿਓਰ ਕੋਟਨ ਦਾ ਕੱਪੜਾ ਹੀ ਪਾਉਣਾ ਹੈ ਜੀ, ਤਾਂ ਉਹਨਾਂ ਗਾਹਕਾਂ ਵਾਸਤੇ ਇਹ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ ਜੀ। ਬਹੁਤ ਹੀ ਵਧੀਆ ਮਹਿਸੂਸ ਹੁੰਦਾ ਜੀ ਉਹਨਾਂ ਨੂੰ ਇਹ ਕੱਪੜਾ ਪਾ ਕੇ। ਇਹਦੇ ਵਿੱਚ ਕਲਰ ਡਿਜ਼ਾਈਨ ਆਪਣੇ ਕੋਲੇ ਅਵੇਲੇਬਲ ਹੈ ਜੀ, ਤੁਸੀਂ ਦੇਖ ਸਕਦੇ ਹੋ। ਅਗਲੀ ਵੈਰਾਈਟੀ ਵੱਲ ਆਪਾਂ ਵਧਦੇ ਹਾਂ ਜੀ। ਅਗਲੀ ਵੈਰਾਈਟੀ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਇਹ ਹੈ ਪਿਓਰ ਕੋਟਨ ਦਾ ਗੋਟਾ ਜੀ। ਸਿਰਫ ਇਹ ਅੱਧੇ ਇੰਚ ਤੋਂ ਲੈ ਕੇ ਦੋ ਢਾਈ ਇੰਚ ਤੱਕ ਆਪਣੇ ਕੋਲੇ ਤੁਸੀਂ ਲੈ ਸਕਦੇ ਹੋ ਜੀ। ਸਿਰਫ ਦੋ ਰੁਪਏ ਮੀਟਰ ਅੱਜ ਆਪਾਂ ਇਹ ਦੇਵਾਂਗੇ ਜੀ। ਸਾਰਾ ਸਟਾਕ ਕੋਈ ਮਰਜ਼ੀ ਲੈ ਜਾਓ ਜੀ, ਸਿਰਫ ਦੋ ਰੁਪਏ ਮੀਟਰ ਦੇ ਹਿਸਾਬ ਦੇ ਨਾਲ ਅੱਜ ਆਪਾਂ ਇਹ ਦੇਵਾਂਗੇ। ਨੈਕਸਟ ਜਿਹੜੀ ਵੈਰਾਈਟੀ ਆਪਣੇ ਕੋਲ ਇਹ ਜੀ ਪਾਈਪਿੰਗ। ਪਾਈਪਿੰਗ ਸਿਰਫ ਆਪਾਂ ਇੱਕ ਰੁਪਏ ਮੀਟਰ ਦੇ ਹਿਸਾਬ ਦੇ ਨਾਲ ਦੇਵਾਂਗੇ ਜੀ। ਇਹ ਆਪਣੇ ਕੋਲੇ ਲਿਮਟਿਡ ਸਟਾਕ ਰਹਿ ਗਿਆ ਜੀ। ਦੁਕਾਨਦਾਰ ਵੀਰ ਬਹੁਤ ਸਾਰਾ ਇਹ ਸਟਾਕ ਆਪਣੇ ਕੋਲੋਂ ਖਰੀਦ ਕੇ ਲੈ ਕੇ ਗਏ ਆ। ਸਿਰਫ ਇੱਕ ਰੁਪਏ ਮੀਟਰ ਦੇ ਹਿਸਾਬ ਦੇ ਨਾਲ ਦੇਵਾਂਗੇ ਜੀ। ਇਹ ਲਿਮਟਿਡ ਸਟਾਕ ਆਪਣੇ ਕੋਲ ਰਹਿ ਗਿਆ ਜੀ, ਹੁਣ ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਲਿਮਟਿਡ ਸਟਾਕ ਆਪਣੇ ਕੋਲ ਅਵੇਲੇਬਲ ਹੈ ਜੀ ਇਹ ਵਾਲਾ। ਨੈਕਸਟ ਆਪਾਂ ਤੁਹਾਨੂੰ ਵੈਰਾਈਟੀ ਦਿਖਾਉਂਦੇ ਹਾਂ ਜੀ, ਕੈਮਰਿਕ ਕੋਟਨ ਦੇ ਮੈਚਿੰਗ ਸੂਟ ਵਿਦ ਵਰਕ। ਦੇਖੋ, ਇਹ ਵਾਲੀ ਚੁੰਨੀ ਹੈ ਜੀ ਇਹਦੇ ਨਾਲ, ਇਹ ਵਾਲੀ ਬੋਟਮ, ਠੀਕ ਹੈ। ਇਹਦੇ ਵਿੱਚ ਬਹੁਤ ਸਾਰੇ ਕਲਰ ਡਿਜ਼ਾਈਨ ਆਪਣੇ ਕੋਲੇ ਆਏ ਹੋਏ ਆ ਜੀ, ਆ ਦੇਖ ਸਕਦੇ ਹੋ ਤੁਸੀਂ। ਸਾਰੇ ਸੂਟ ਤਾਂ ਦੇਖੋ ਖੋਲ ਕੇ ਨਹੀਂ ਆਪਾਂ ਦਿਖਾ ਸਕਦੇ, ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ ਜੀ। ਇੱਕ ਦੋ ਪੀਸ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ। ਦੇਖੋ, ਬਹੁਤ ਸੋਹਣਾ ਨੈਕ ਦੇ ਉੱਪਰ ਸਰੋਸਕੀ ਵਰਕ ਹੋਇਆ ਜੀ ਇਹਦੇ। ਪਿਓਰ ਕੈਮਰਿਕ ਕੋਟਨ ਦੇ ਸੂਟ ਹੈ ਜੀ ਇਹ ਵਾਲੇ। ਡਿਜ਼ਾਈਨ ਇਹਦੇ ਵਿੱਚ ਕਾਫੀ ਸਾਰੇ ਆ ਜੀ ਆਪਣੇ ਕੋਲੇ। ਆ ਤੁਸੀਂ ਕੁਛ ਕੁ ਡਿਜ਼ਾਈਨ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜੀ, ਕਿਉਂਕਿ ਅੱਜ ਆਪਾਂ ਬਹੁਤ ਸਾਰੀ ਵੈਰਾਈਟੀ ਆ ਤੁਹਾਨੂੰ ਦਿਖਾਉਣੀ ਹੈ ਜੀ।
ਨੈਕਸਟ ਵੈਰਾਈਟੀ ਆਪਣੇ ਕੋਲ ਇਹ ਸੂਟ ਆਇਆ ਜੀ, ਕੈਪਚਰ ਪ੍ਰਿੰਟਿੰਗ ਦੇ ਵਿੱਚ ਸੂਟ ਆਪਣੇ ਕੋਲ ਆਏ ਹੋਏ ਆ ਜੀ। ਦੇਖੋ, ਬਹੁਤ ਹੀ ਵਧੀਆ ਕੱਪੜਾ ਹੈ ਜੀ ਇਹ। ਗਲੇ ਦੇ ਉੱਪਰ ਅਤੇ ਘੇਰੇ ਤੇ ਬਹੁਤ ਹੀ ਸੋਹਣਾ ਇਹਦੇ ਤੇ ਪ੍ਰਿੰਟਿੰਗ ਹੋਈ ਹੈ ਜੀ ਤੇ ਸਾਰੀ ਆਊਟਲਾਈਨਿੰਗ ਬਣੀ ਹੋਈ ਹੈ ਵਰਕ ਦੇ ਨਾਲ ਪ੍ਰਿੰਟਿੰਗ ਦੇ ਉੱਪਰ ਜੀ। ਸਿਰਫ ਪੰਜ ਸੌ ਰੁਪਏ ਦੇ ਵਿੱਚ ਅੱਜ ਆਪਾਂ ਇਹ ਸੂਟ ਦੇਵਾਂਗੇ ਜੀ। ਵਿਦ ਦੁਪੱਟਾ ਹੈ ਜੀ ਇਹ ਸੂਟ, ਇਹ ਦੁਪੱਟਾ ਹੈ ਜੀ ਇਹਦੇ ਨਾਲ ਤੇ ਆਹ ਵਾਲੀ ਪਲੇਨ ਬਾਟਮ ਹੈ ਜੀ। ਨੈਕਸਟ ਤੁਸੀਂ ਹੋਰ ਡਿਜ਼ਾਈਨ ਵੀ ਇੱਕ ਦੋ ਆਪਾਂ ਖੋਲ੍ਹ ਕੇ ਦਿਖਾ ਦਿੰਨੇ ਆ ਜੀ। ਆਹ ਦੇਖੋ, ਇੱਕ ਡਿਜ਼ਾਈਨ ਇਹਦੇ ਵਿੱਚ ਇਹ ਵਾਲਾ ਵੀ ਹੈਗਾ ਜੀ। ਨਹੀਂ ਤੇ ਨੀਚੇ ਬਾਰਡਰ ਤੇ ਨਾ ਜੀ ਬਹੁਤ ਹੀ ਸੋਹਣੀ ਸਰੋਸਕੀ ਵਰਕ ਹੋਇਆ ਜੀ ਇਹਦੇ ਤੇ। ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈ ਜੀ। ਸਿਰਫ ਪੰਜ ਸੌ ਰੁਪਏ ਦੇ ਵਿੱਚ ਅੱਜ ਇਹ ਸੂਟ ਆਪਾਂ ਦੇਵਾਂਗੇ ਜੀ। ਇਹਦੇ ਵਿੱਚ ਆਪਣੇ ਕੋਲੇ ਬਹੁਤ ਸਾਰੇ ਡਿਜ਼ਾਈਨ ਅਵੇਲੇਬਲ ਹੈ ਜੀ, ਕਾਫੀ ਸਾਰੇ। ਚਲੋ ਆਪਾਂ ਖੋਲ੍ਹ ਕੇ ਸਾਰੇ ਨਹੀਂ ਦਿਖਾ ਸਕਦੇ ਜੀ, ਚਲੋ ਇੱਕ ਵੈਸੇ ਹੀ ਦਿਖਾ ਦਿੰਨੇ ਆ ਜੀ ਤੁਹਾਨੂੰ। ਕਾਫੀ ਸਾਰੇ ਡਿਜ਼ਾਈਨ ਇਹਦੇ ਵਿੱਚ ਅਵੇਲੇਬਲ ਹੈ ਜੀ। ਕੈਪਚਰ ਪ੍ਰਿੰਟਿੰਗ ਹੋਈ ਹੈ ਜੀ ਇਹਨਾਂ ਤੇ। ਕਈਆਂ ਨਾਲ ਮਸਲੀਨ ਦੇ ਦੁਪੱਟੇ ਹੈ ਜੀ, ਕਈਆਂ ਨਾਲ ਸੈਮੀ ਪਿਓਰ ਦੇ ਦੁਪੱਟੇ ਹੈ ਜੀ। ਨੈਕਸਟ ਵੈਰਾਈਟੀ ਵੱਲ ਆਪਾਂ ਵੱਧਦੇ ਹਾਂ ਜੀ। ਪੌਂਚਾ ਵਰਕ ਆਪਾਂ ਕਰਵਾਇਆ ਜੀ, ਇਹ ਬੁਟੀਕ ਵਰਕ ਦੇ ਸੂਟ ਆ, ਆਪਣੇ ਆਪ ਦੇ ਰੈਡੀ ਕੀਤੇ ਹੋਏ ਜੀ। ਇਹਦੇ ਵਿੱਚ ਬਹੁਤ ਸਾਰਾ ਸਟਾਕ ਆਪਣੇ ਕੋਲੇ ਅਵੇਲੇਬਲ ਹੈ ਜੀ। ਜਿਹੜਾ ਇਹ ਫੈਬਰਿਕ ਹੈ ਜੀ, ਜਾਮ ਤੇ ਕੈਮਰਿਕ ਰਹਿਣ ਵਾਲਾ ਜੀ। ਇਹ ਸਾਰੇ ਜਿਹੜੇ ਸੂਟ ਹੈ ਜੀ, ਆਪਣੇ ਆਪ ਦੇ ਰੈਡੀ ਕਰਵਾਏ ਹੋਏ ਆ ਜੀ। ਇਹਦੇ ਵਿੱਚ ਆਪਾਂ ਜਿਹੜਾ ਬੋਟਮ ਦਾ ਕੱਪੜਾ ਹੈ ਤਿੰਨ ਮੀਟਰ ਲਾਇਆ ਜੀ ਅਤੇ
ਚਲਾਈ ਆ ਹੋ ਗਈ ਸੀ।
ਸੋਲਾਂ ਇੰਚ ਦਾ ਆਪਾਂ ਇਹ ਪੌਂਚਾ ਰਖਵਾਇਆ ਜੀ
ਉਹ ਜਿੰਨੀ ਕੁ ਵਾਰੀ ਫਿਰ ਕਿੰਨੀ ਵਾਰ ਸਾਰੀ ਹੋ ਗਈ ਸੀ, ਇੰਨੀ ਵਾਰ ਦੀ ਸਾਰੀ ਹੋ ਗਈ।
ਤੇ ਪੈਚ ਵਰਕ ਵੀ ਕਰਵਾਇਆ ਆਪਾਂ ਇਹਦੇ ਵਿੱਚ।
ਹਾਂ, ਖਿੱਚ ਕੇ ਲਾਈ ਆ।
ਕਾਫੀ ਸਾਰਾ ਸਟਾਕ ਆਪਣੇ ਕੋਲੇ ਅਵੇਲੇਬਲ ਹੈ ਜੀ। ਸੈਂਪਲ ਆਪਾਂ ਦੋ ਚਾਰ ਪੀਸ ਤੁਹਾਨੂੰ ਦਿਖਾ ਦਿੰਨੇ ਆ ਜੀ।
ਆਹ ਵੀ ਸੂਟ ਦੇ ਨਾਲ ਦਾ ਹੀ ਆ।
ਆਹ ਦੇਖੋ,
ਅੱਛਾ, ਇਹ ਇਹਨਾਂ ਨਾਲ ਹੀ ਆ।
ਇਹ ਸਾਰਾ ਆਪਣਾ ਆਪ ਦਾ ਰੈਡੀ ਕਰਵਾਇਆ ਹੋਇਆ ਬੁਟੀਕ ਪੀਸ ਹੈ ਜੀ ਇਹ ਵਾਲੇ ਸਾਰੇ। ਨੈਕਸਟ ਵੈਰਾਈਟੀ ਵੱਲ ਆ ਜਾਓ, ਆਪਾਂ ਵੱਧਦੇ ਹਾਂ ਜੀ।
ਇਹ ਆ ਨਾ।
ਇਹ ਵਾਲੀ ਆਪਣੇ ਕੋਲੇ ਫੁੱਲ ਵੈਲ ਹੈ ਜੀ। ਪੀਸਸ ਦੇ ਵਿੱਚ ਆਪਣੇ ਕੋਲੇ ਫੁੱਲ ਵੈਲ ਆਈ ਹੋਈ ਹੈ ਜੀ, ਜਿਹੜੀ ਅੱਜ ਆਪਾਂ ਸਿਰਫ ਪੱਚੀ ਰੁਪਏ ਮੀਟਰ ਦੇ ਹਿਸਾਬ ਦੇ ਨਾਲ ਦੇਵਾਂਗੇ ਜੀ। ਇਹ ਪੀਸਸ ਦੇ ਵਿੱਚ ਆਪਣੇ ਕੋਲੇ ਫੁੱਲ ਵੈਲ ਆਈ ਹੋਈ ਹੈ। ਇਹਦੇ ਵਿੱਚ ਥਾਨ ਵੀ ਹੈਗੇ ਆ ਜੀ। ਬਸ ਇਹ ਸਾਰਾ ਸਟਾਕ ਆਪਾਂ ਸਿਰਫ ਪੱਚੀ ਰੁਪਏ ਮੀਟਰ ਦੇ ਹਿਸਾਬ ਦੇ ਨਾਲ ਹੀ ਦੇਵਾਂਗੇ ਜੀ। ਜਿੰਨਾ ਵੀ ਆਪਣੇ ਕੋਲ ਇਹ ਸਟਾਕ ਅਵੇਲੇਬਲ ਹੈ, ਸਿਰਫ ਪੱਚੀ ਰੁਪਏ ਮੀਟਰ ਦੇ ਹਿਸਾਬ ਦੇ ਨਾਲ ਆਪਾਂ ਦੇਵਾਂਗੇ। ਇਸ ਤੋਂ ਇਲਾਵਾ ਆਪਾਂ ਇਹ ਆਪਣੇ ਕੋਲੇ ਪਿਓਰ ਜਾਮ ਦੀ ਵੈਰਾਈਟੀ ਆਈ ਹੈ ਜੀ। ਆਪਣੇ ਕੋਲੇ ਪਿਓਰ ਜਾਮ ਦਾ ਸਟਾਕ ਆਇਆ ਆਪਣੇ ਕੋਲੇ। ਬਹੁਤ ਸਾਰੇ ਇਹਦੇ ਵਿੱਚ ਕਲਰ ਡਿਜ਼ਾਈਨ ਆਪਣੇ ਕੋਲੇ ਅਵੇਲੇਬਲ ਹੈ। ਸਿਰਫ ਚਾਰ ਸੌ ਰੁਪਏ ਦਾ ਇਹ ਸੂਟ ਆਪਾਂ ਦੇਵਾਂਗੇ ਜੀ। ਆ ਦੇਖੋ, ਬਹੁਤ ਹੀ ਵਧੀਆ ਕੁਆਲਿਟੀ ਦਾ ਇਹ ਕੱਪੜਾ ਹੈ ਜੀ।
ਇਹਦੇ ਉੱਪਰ ਆਪਾਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹਾਂ ਜੀ। ਪਾਰਟੀ ਵੇਅਰ ਜੇ ਵਧੀਆ ਵਰਕ ਕਰਵਾਉਣਾ ਤਾਂ ਪਾਰਟੀ ਵੇਅਰ ਸੂਟ ਰੈਡੀ ਹੋ ਜਾਂਦਾ ਜੀ ਇਹ। ਗੋਟਾ ਵਗੈਰਾ ਲਾ ਕੇ ਵੀ ਆਪਾਂ ਇਹਨੂੰ ਰੈਡੀ ਕਰ ਸਕਦੇ ਹਾਂ ਜੀ। ਬਹੁਤ ਹੀ ਵਧੀਆ ਫੈਬਰਿਕ ਹੈ ਜੀ ਇਹ। ਇਹਦੇ ਵਿੱਚ ਥੋੜ੍ਹੀ ਜਿਹੀ ਚਮਕ ਹੋਣ ਕਰਕੇ ਇਹਨੂੰ ਜਾਮ ਸਿਲਕ ਵੀ ਕਹਿ ਦਿੰਦੇ ਆ, ਪਰ ਇਹ ਕੱਪੜਾ ਪਿਓਰ ਕੋਟਨ ਹੁੰਦਾ ਜੀ। ਸਟੋਕ ਆਪਣੇ ਕੋਲੇ ਕਾਫੀ ਸਾਰਾ ਅਵੇਲੇਬਲ ਹੈ। ਅਗਲੀ ਵੈਰਾਈਟੀ ਵੱਲ ਆਪਾਂ ਵੱਧਦੇ ਹਾਂ ਜੀ। ਆਪਣੇ ਕੋਲ ਇਹ ਕੁੜਤੇ ਪਜਾਮੇ ਦੀ ਵੈਰਾਈਟੀ ਆਈ ਹੋਈ ਹੈ ਜੀ, ਗੀਜ਼ਾ ਕੋਟਨ ਦੇ ਕੁੜਤੇ ਪਜਾਮੇ ਜੀ ਇਹ। ਆਹ ਦੇਖੋ ਜੀ, ਇਹ ਸਿਰਫ ਆਪਾਂ ਅੱਜ ਚਾਰ ਸੌ ਰੁਪਏ ਦਾ ਕੁੜਤਾ ਪਜਾਮਾ ਦੇਵਾਂਗੇ ਜੀ। ਕਾਫੀ ਸਾਰਾ ਸਟਾਕ ਆਪਣੇ ਕੋਲ ਅਵੇਲੇਬਲ ਹੈ। ਨੈਕਸਟ ਵੈਰਾਈਟੀ ਵੱਲ ਆਪਾਂ ਵੱਧਦੇ ਹਾਂ ਜੀ। ਅਗਲੀ ਵੈਰਾਈਟੀ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਕੋਟਨ ਦੇ ਦੁਪੱਟੇ ਜੀ। ਇਹ ਪੀਕੋ ਕੀਤੇ ਹੋਏ ਕੋਟਨ ਦੇ ਦੁਪੱਟੇ ਆ ਜੀ। ਇਹਦੇ ਵਿੱਚ ਪਲੇਨ ਤੇ ਆਪਣੇ ਕੋਲੇ ਡਾਈ ਐਂਡ ਡਾਈ ਦੇ ਵਿੱਚ ਆਪਣੇ ਕੋਲੇ ਦੁਪੱਟੇ ਇਹ ਆਏ ਹੋਏ ਆ ਜੀ। ਫੋਰ ਸਾਈਡ ਇਹਦੇ ਪੀਕੋ ਹੋਈ ਆ। ਸਿਰਫ ਡੇਢ ਸੌ ਰੁਪਏ ਦੇ ਵਿੱਚ ਦੋ ਦੁਪੱਟੇ ਦੇਵਾਂਗੇ ਜੀ ਆਪਾਂ। ਆਹ ਲਓ, ਇੱਕ ਹੋਰ ਤੁਹਾਨੂੰ ਦਿਖਾਉਂਦੇ ਜੀ। ਇਹ ਡਾਈ ਐਂਡ ਡਾਈ ਦਾ ਦੁਪੱਟਾ ਜੀ। ਡੇਢ ਸੌ ਰੁਪਏ ਦੇ ਵਿੱਚ ਦੋ ਦੁਪੱਟੇ ਆਪਾਂ ਦੇਵਾਂਗੇ ਜੀ। ਫੁੱਲ ਸਾਈਜ਼ ਦਾ ਇਹ ਦੁਪੱਟਾ ਹੈ, ਫੋਰ ਸਾਈਡ ਪੀਕੋ ਹੋਈ ਹੈ। ਡੇਢ ਸੌ ਰੁਪਏ ਦੇ ਵਿੱਚ ਦੋ ਦੁਪੱਟੇ ਦੇਵਾਂਗੇ ਜੀ। ਨੈਕਸਟ ਆਪਾਂ ਜਿਹੜਾ ਇਹ ਵੈਰਾਈਟੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਕੋਟਨ ਦੇ ਸੂਟ ਹੈ ਜੀ। ਮੈਚਿੰਗ ਸੂਟ ਹੈ ਜੀ ਕੋਟਨ ਦੇ, ਸਾਢੇ ਚਾਰ ਮੀਟਰ ਇਹਦੀ ਕੱਟ ਹੈ ਜੀ। ਇਹ ਸਿਰਫ ਦੋ ਸੌ ਰੁਪਏ ਦਾ ਸੂਟ ਆਪਾਂ ਦੇਵਾਂਗੇ ਜੀ। ਸਿਰਫ ਦੋ ਸੌ ਰੁਪਏ ਦਾ ਇਹ ਸੂਟ ਹੈ ਜੀ। ਕਾਫੀ ਅਗਲੀ ਵੈਰਾਈਟੀ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਇਹ ਵਰਕ ਵਾਲੇ ਸੂਟ ਆਪਣੇ ਕੋਲੇ ਆਏ ਹੋਏ ਆ ਜੀ। ਅੱਜ ਆਪਾਂ ਇਹ ਤੁਹਾਨੂੰ ਬਹੁਤ ਹੀ ਵਾਜਬ ਰੇਟ ਦੇ ਵਿੱਚ ਦੇਵਾਂਗੇ ਜੀ। ਗਰਮੀਆਂ 'ਚ ਪੈਣ ਯੋਗ ਇਹ ਫੈਬਰਿਕ ਹੈ। ਆ ਦੇਖੋ, ਘੇਰੇ ਤੇ ਬਹੁਤ ਹੀ ਸੋਹਣਾ ਵਰਕ ਹੋਇਆ ਤੇ ਮਸਲੀਨ ਦਾ ਇਹਦੇ ਨਾਲ ਦੁਪੱਟਾ ਜੀ। ਫੋਰ ਸਾਈਡ ਕੱਟ ਵਰਕ ਦੇ ਨਾਲ ਹੈ ਜੀ ਇਹ। ਦੁਪੱਟੇ ਤੇ ਵੀ ਵਰਕ ਹੋਇਆ। ਸਿਰਫ ਪੰਜ ਸੌ ਰੁਪਏ ਦੇ ਵਿੱਚ ਅੱਜ ਇਹ ਆਪਾਂ ਸੂਟ ਦੇਵਾਂਗੇ ਜੀ। ਇਹ ਦੇਖੋ, ਇੱਕ ਹੋਰ ਇਹਦੇ ਵਿੱਚ ਇਹ ਵਰਕ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਦੇਖੋ, ਮਸਲੀਨ ਦਾ ਦੁਪੱਟਾ ਹੈ ਜੀ ਇਹਦੇ ਨਾਲ, ਫੋਰ ਸਾਈਡ ਕੱਟ ਵਰਕ। ਸਿਰਫ ਪੰਜ ਸੌ ਰੁਪਏ ਦੇ ਵਿੱਚ ਅੱਜ ਇਹ ਸੂਟ ਆਪਾਂ ਤੁਹਾਨੂੰ ਦੇਵਾਂਗੇ ਜੀ।